ਪਿੰਡ ਚੀਮਾ ਦੀ ਇਸ ਸੱਤ ਵਿੱਚ 71 ਸਾਰੇ ਸਤਕਾਰਯੋ ਹਾਜ਼ਰਿੰ ਪਹਿਲਾਂ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਲੋਕ ਸਭਾ ਜੀ ਇਕੱਤਰ ਹੋਇਆ 1 ਤਰੀਕ ਨੂੰ ਮੇਰੇ ਸਤਕਾਰਯੋ ਬਜ਼ੁਰਗੋ ਨੌਜਵਾਨ ਵੀਰੋ ਸਾਡੇ ਜ਼ਿਲ੍ਹਾ ਪ੍ਰਧਾਨ ਉਦੀਪ ਛੱਕਰਾ ਜੀ ਸਾਡੇ ਪੈਰ ਸਭਜੀਤ ਕੌਰ ਜੀ ਜ਼ਿਲ੍ਹਾ ਪ੍ਰਸ਼ਾਸਨ ਦੇ ਚੇਅਰਮੈਨ ਅਤੇ ਅਰਜਾ ਬਦਰਜਾ ਪਿੰਡ ਦੇ ਪਤਵੰਤੇ ਸੱਜਣ ਪੰਜ ਨੰਬਰ ਦਾ ਸਾਰੇ ਮੈਂ ਅੱਜ ਇੱਕ ਵਿਸ਼ੇ ਤੇ ਤੁਹਾRNA ਗੱਲ ਕਰਨਾ ਚਾਹੁੰਨਾ ਕਿ 70-75 ਸਾਲ ਦੀ ਆਜ਼ਾਦੀ ਤੋਂ ਬਾਅਦ ਸਾਡੇ ਨਾਲ ਪੋਲਿਟਿਕਸ ਵਿੱਚ ਹੌਲੀ-ਹੌਲੀ ਨਿਖਾਰ ਹੋਣ ਲੱਗਿਆ ਪਹਿਲਾਂ ਕਿਸੇ ਵੱਲੇ ਆਪਣੇ ਪੰਜਾਬ ਦੀ ਗੱਲ ਕਰਦੀਏ ਤੇ ਬੜੇ ਹੀ ਚੰਗੇ ਸਾਦੇ ਜਿਹੇ ਆਗੂ ਦੇ ਸੀਗੇ ਔਰ ਬਹੁਤ ਅੱਛੇ ਇਮਾਨਦਾਰ ਲੀਡਰਸ਼ਿਪ ਪੰਜਾਬ ਚ ਚੱਲੀ ਗਲਤ ਦੇਸ਼ਤੀ ਵੀ ਕਰ ਸਕਦੇ ਪਰ ਮੈਂ ਪੰਜਾਬ ਦੀ ਗੱਲ ਕਰਦਾ ਸਾਡੇ ਮਾਸਟਰ ਤਾਰਾ ਸਿੰਘ ਜੀ ਹੋਏ ਵੇ ਕੋਈ ਹਿੰਦੂ ਪਰਿਵਾਰ ਵਿੱਚ ਪੈਦਾ ਹੋਏ ਪਰ ਉਹ ਇੰਗੇ ਪਰਪਟ ਸਿੱਖ ਮੰਨੇ ਮੁੜ ਕੇ ਕਿ ਸਿੱਖਾਂ ਨੇ ਉਹਨਾਂ ਨੂੰ ਆਪਣੇ ਸਿਰ ਤੇ ਬਿਠਾ ਕੇ ਨਾ ਸਿਰਫ ਐਸਜੀਪੀਸੀ ਦਾ ਪ੍ਰਧਾਨ ਬਣਾਇਆ ਬਲਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਰਹੇ ਔਰ ਇਸ ਤਰ੍ਹਾਂ ਹੀ ਕਾਂਗਰਸ ਵਿੱਚੋਂ ਵੀ ਉਸ ਵਕਤ ਸਰਦਾਰ ਪਰਤਲਪ ਸਿੰਘ ਘਰੂ ਵਰਗੇ ਜਿਹੜੇ ਬਹੁਤ ਪੜੇ ਲਿਖੇ ਸੀ ਬਾਹਰੋਂ ਪੜ ਕੇ ਆਏ ਸੀ ਪੜਾਇਆ ਐਸ.ਸੀ.ਪੀ.ਸੀ ਨੇ ਸੀ ਉਹਨਾਂ ਨੂੰ ਐਸ.ਸੀ.ਪੀ.ਸੀ ਦੇ ਖਰਚੇ ਤੇ ਉਹਨਾਂ ਨੇ ਵੀ ਪੰਜਾਬ ਦੇ ਵਿੱਚ ਬਹੁਤ ਅੱਛੇ ਪੂਰਨੇ ਪਾਏ ਚੰਗਾ ਰਾਜ ਕੀਤਾ ਫਿਰ ਹੋਰ ਬੜੇ ਸਾਦੇ ਬੰਦੇ ਗਿਆਨੀ ਕਰਤਾਰ ਸਿੰਘ ਜੀ ਵਰਗੇ ਜਿਹੜੇ ਇੰਨੇ ਸਾਦੇ ਸੀ ਕਿ ਉਹ ਪਜਾਮਾ ਟੰਕ ਕੇ ਇੱਕ ਮੋਢੇ ਤੇ ਤੇ ਚੰਡੀਗੜ੍ਹ ਦੇ ਸੈਕਟਰੀਅਟੇਟ ਚ ਵੜ ਜਾਂਦੇ ਸੀਗੇ ਕਿੰਨਾ ਸਾਦਗੀ ਇੰਨੀ ਨਿਮਰਤਾ ਔਰ ਇੰਨੇ ਅਸਲਾ ਦੇ ਪੱਕੇ ਸੀ ਲੋਕੀ ਕਿ ਜਿਲਾ ਕਟੀਆਂ ਮਨਜ਼ੂਰ ਸੀਗੀਆਂ ਲੇਕਿਨ ਚੁਕੜਾ ਮਨਜ਼ੂਰ ਨਹੀਂ ਸੀ ਇਸ ਦੇਸ਼ ਵਿੱਚ ਐਮਰਜੈਂਸੀ ਲੱਗੀ ਕਥੇਦਾਰ ਗੁਰਚਰਨ ਸਿੰਘ ਕੌੜਾ ਦੇ ਬੰਦੇ ਮੇਰੇ ਪਿਤਾ ਜੀ ਸਰਦਾਰ ਸੁਖਿੰਦਰ ਸਿੰਘ ਕੌੜਾ ਦੇ ਬੰਦੇ 19-19 ਮਹੀਨੇ ਕੈਦ ਕੀਤੀ ਆਪਣੇ ਇਸਲਾ ਦੇ ਕੈਮਰੇ ਪਿੱਛੇ ਨਹੀਂ ਹਟੇ ਔਰ ਕਦਰਾਂ ਕੀਮਤਾਂ ਇਸ ਦੇਸ਼ ਵਿੱਚ ਪਹਿਲਾਂ ਬੜਾਈ ਮਜ਼ਬੂਤ ਹੁੰਦਾ ਸੀਗਾ فرض ਕਰੋ ਰੇਲ ਹਾਦਸਾ ਹੋ ਗਿਆ ਕੋਈ 400 ਸੋ ਬੰਦਾ ਇਕੱਠਾ ਕੇ ਜੇ ਮਰ ਜਾਂਦਾ ਸੀ ਤਾਂ ਰੇਲਵੇ ਮਿਨਿਸਟਰ ਤੋਂ ਅਸਤੀਫਾ ਲਿਆ ਜਾਂਦਾ ਸੀ। ਅਗਰ ਕੋਈ ਜਹਾਜ਼ ਦਾ ਹਾਦਸਾ ਹੋ ਜਾਣਾ ਤੇ ਜਹਾਜ਼ ਵਿੱਚ ਮੰਤਰੀ ਨੇ ਆਪਣੇ ਆਪ ਅਸਤੀਫਾ ਦੇ ਦਿੱਤਾ। ਅਗਰ ਕਿਸੇ ਹੋਰ ਡਿਪਾਰਟਮੈਂਟ ਵਿੱਚ ਕੋਈ ਮੋਟਾ ਕੋ ਕਪੜਾ ਹੋਣਾ ਤੇ ਉਸ ਮਿਨਿਸਟਰ ਨੇ ਆਪਣੇ ਆਪ ਹੀ ਅਸਤੀਫਾ ਦੇ ਦੇਣਾ ਕਿ ਮੈਂ ਇਹਦੀ ਜ਼ਿੰਮੇਵਾਰੀ ਚੱਕਦਾ ਹਾਂ। ਪਰ ਹੁਣ ਤਾਂ ਇੱਜਾ ਟੀਟਪੜਾ ਹੋ ਗਿਆ ਸਾਡੀ ਪੋਲਿਟਿਕਸ ਵਿੱਚ ਕਿ ਕੋਈ ਸੁਣੂ ਟਾਰੀਂਗਾ। ਆ ਕੱਲ ਦੀ ਇੱਕ ਬਲਕਾਰ ਸਿੰਘ ਇਹਦਾ ਲੋਕਲ ਬੌਡੀ ਦਾ ਮਿਨਿਸਟਰ ਆ ਮਰੂ ਪਾਰਟੀ ਦਾ ਕੱਲ ਦੀ ਉਹਦੀ ਬੜੀ ਅਸ਼ਲੀਲ ਗੰਦੀ ਵੀਡੀਓ ਆਈ ਹੈ ਕੋਈ 21 ਸਾਲ ਦੀ ਲੜਕੀ ਨੂੰ ਉਹ ਨੌਕਰੀ ਵਾਦਾ ਕਰਦਾ ਕਿ ਤੈਨੂੰ ਮੈਂ ਨੌਕਰੀ ਦਊਂਗਾ ਤੇ ਤੂੰ ਮੇਰੇ ਨਾਲ ਤੁਲਕਾਤ ਬਣਾ ਉਸ ਮੱਤਰਕਾਰ ਨੇ ਉਹਦੀ ਜਿਹੜੀ ਵੀਡੀਓ ਦਾ ਸੀ ਲੜਕੀ ਦਾ ਮੁਖ ਉਹਦਾ ਬਹਰ ਕਰਤਾ ਤਾਂ ਕਿ ਲੜਕੀ ਦੀ ਕੋਈ ਪਤਰਾ ਲੱਗ ਸਕੇ ਕਿਉਂਕਿ ਉਹ ਲੜਕੀ ਦੀ ਬਹੁਤ ਜ਼ਿਆਦਾ ਬਦਨਾਮੀ ਹੋਣੀ ਸੀ ਉਹ ਅਸਲ ਵੀਡੀਓ ਇਹਨਾਂ ਦੇ ਕੋਲ ਆ ਸਾਰੇ ਪੱਤਰਕਾਰਾਂ ਦੇ ਕੋਲ

ਉਹ ਦਿਨ ਇੱਕ ਮੇਰੇ ਕੋਲ ਵੀਡੀਓ ਕਲੀਪ ਲੈ ਕੇ ਆਇਆ ਉਹ ਇੱਕ ਨੌਜਵਾਨ ਦਾ ਮੁੰਡੇ ਦਾ ਸ਼ੋਸ਼ਣ ਕਰ ਰਿਹਾ ਉਸ ਵੀਡੀਓ ਚ ਮੈਂ ਜਦੋਂ ਵੀਡੀਓ ਦੇਖੀ ਏਡੀ ਗੰਦੀ ਸੀ ਵੀ ਮੈਂ ਕਿਹਾ ਕਿ ਇਹ ਸੋਸ਼ਲ ਮੀਡੀਆ ਤੇ ਚੱਲੇਗੀ ਤਾਂ ਸਾਡੇ ਦਾ ਨੌਜਵਾਨਾਂ ਦੇ ਉੱਤੇ ਬੜਾ بڑا ਅਸਰ ਪਵੇਗਾ ਅਸੀਂ ਉਹ ਵੀਡੀਓ ਨੂੰ ਚੱਕ ਕੇ ਤੇ ਰਾਜਪਾਲ ਪੰਜਾਬ ਨੂੰ ਮਿਲ ਕੇ ਉਹਨੂੰ ਦਿੱਤੇ ਰਾਜਪਾਲ ਪੰਜਾਬ ਨੇ ਉਸ ਵੀਡੀਓ ਨੂੰ ਫੋਰੈਂਸਿਕ ਲੈਬੋਰੀ ਹੁੰਦੀ ਆ ਕਿ ਕਿਤੇ ਗਲਤੀ ਤਾਂ ਨਹੀਂ ਬਣਾਈ ਉਹਦੇ ਤੋਂ ਤਸਦੀਕ ਕਰਾ ਉਹ ਦਰਸ ਪਾਈ ਗਈ ਰਾਜਪਾਲ ਪੰਜਾਬ ਨੇ ਭਗਵੰਤ ਮਾਨ ਨੂੰ ਚਿੱਠੀ ਲਿਖੀ ਕਿ ਇੱਦਾਂ ਦਾ ਜਿਹੜਾ ਗੰਦਾ ਮਾਚ ਜਿਹੜਾ ਲਾਲ ਚੰਦ ਕਤਾਰੂ ਚੱਕ ਇਹਨੂੰ ਬਾਹਰ ਕੱਢਿਆ ਜਾਵੇ ਨਹੀਂ ਕਹਿੰਦਾ ਮੇਰੇ ਮਨ ਨੂੰ ਤਸੋ ਇੱਦਾਂ ਦੇ ਕਿਸੇ ਪਾਰਟੀ ਵਿੱਚ ਕੋ ਬੰਦੇ ਹਨ ਜਿਹੜੇ ਆ ਸ਼ਰੀਰ ਅਰਕਤਾ ਕਰਨ ਕੁੜੀਆਂ ਤੇ ਮੁੰਡਿਆਂ ਨੂੰ ਦਾ ਸ਼ੋਸ਼ਣ ਕਰਨ ਤੇ ਬੜੇ ਚੋੜੀਆਂ ਛਿੱਟੀਆਂ ਕਰਕੇ ਮਿਨਿਸਟਰ ਬਣੇ ਫਿਰਦੇ ਨੇ ਆ ਹਰ ਰੋਜ਼ ਦਾ ਭਗਵੰਤ ਤੇ ਮਹਿਰਾਣ ਆ ਉਹ ਕਿਦਾਂ ਮੱਥੇ ਲੱਗਦਾ ਹੋਊਗਾ ਇਹਨਾਂ ਦੇ ਮੂੰਹ ਜਦੋਂ ਵੀਡੀਓ ਤਾਂ ਸਾਰਿਆਂ ਨੇ ਦੇਖ ਲਈਣੀ ਆ ਉਹ ਕਿਹੜੇ ਮੂੰਹ ਨਾਲ ਮੱਥੇ ਲੱਗੇਗਾ ਬਕਰ ਸਿੰਘ ਦੇ ਤੇ ਕਟਾਰੂ ਚੱਕ ਕੇ ਰੋਜ਼ ਮੱਥੇ ਲੱਗਦਾ ਅੱਛਾ ਅਫਸਰ ਬਣਾ ਰਾਨੇ ਉਹ ਅਫਸਰ ਇਹਨਾਂ ਮਰਦਿਆਂ ਦੇ ਕਿਦਾਂ ਮੱਥੇ ਲੱਗਣਗੇ ਉਹਨਾਂ ਦੇ ਘਰਾਂ ਦੇ ਬੱਚੇ ਨੇ ਲੜਕੀਆਂ ਨੇ ਵੇਚੇ ਨੇ ਘਰਵਾਲੀਆਂ ਨੇ ਔਰਤਾਂ ਨੇ ਕਿਦਾਂ ਮੱਥੇ ਲੱਗਣਗੇ ਔਰ ਮੈਂ ਉਹਨਾਂ ਦੇ ਅਬ ਕਾਸਿਰ ਦਿਲ ਕਿਦਾਰੂ ਚੱਕੇ ਵੋਟਾਂ ਦੇ ਵੰਡਾਰਨ ਆ ਉਹ ਕਿਹਦੇ ਨੂੰ ਦੇ ਨਾਲ ਜਾ ਕੇ ਗੱਲ ਚਾਰ ਪਾਉਂਦੇ ਹੋਣਗੇ ਕੀ ਹਰ ਵਾਰ ਆ ਕੇ ਕਹਿੰਦੇ ਹੋਣਗੇ ਬਹੁਤ ਸਗਾ ਕੰਮ ਕੀਤਾ ਥਾਪੀ ਦੇਦੇ ਹੋਣਗੇ ਕਿ ਤਗੜਾ ਹੋ ਕੇ ਹੋਰ 10 12 ਇਕੱਲਾ ਤੇ ਸਕੈਂਡਲ ਕਰ ਇੱਥੇ ਖੜੇ ਆ ਰਿਹਾ ਬਾਕੀ ਖੁਮਾਨੀਆਂ ਗੱਲਾਂ ਦੂਜੀਆਂ ਗੱਲਾਂ ਇਹ ਤਾਂ ਇਹਨਾਂ ਦਾ ਝੂਠ ਏਡਾ ਕਮਟਾ ਸਾਬਤ ਹੋ ਜਾਣਾ ਔਰ 3-4 ਗੱਲਾਂ ਵੀ ਜਰਾ ਦੇਵੀਆਂ ਸਾਡਾ ਥੋੜਾ ਤੋਂ ਜਿਵੇਂ ਜ਼ਿਆਦਾ ਨਹੀਂ ਇਹਨਾਂ ਦੇ ਕਿਰਦਾਰ ਦੀ ਗੱਲ ਕਰਦਾ ਮੈਂ ਅੱਜ ਚਲੋ ਸੜਕਾਂ ਬਣੀਆਂ ਨਹੀਂ ਬਣੀਆਂ ਨਾਲੀਆਂ ਬਣੀਆਂ ਨਹੀਂ ਬਣੀਆਂ ਸਾਡੇ ਸਕੂਲ ਅਪਗ੍ਰੇਡ ਕੀਤੇ ਨਹੀਂ ਕੀਤੇ ਉਹ ਘੱਟੋ ਘੱਟ ਯਾਰ ਕਿਰਦਾਰ ਤਾਂ ਚੰਗਾ ਰੱਖੋ ਆ ਬੰਦਾ ਮੈਂ ਇੱਕ ਪਗਰੋਲ ਪਿੰਡ ਗਿਆ ਦਰ ਵਿੱਚ ਇੱਦਾਂ ਮੈਂ ਕਿਸੀ ਪਗਰੋਲ ਪਿੰਡ ਦੀ ਉਹ ਮੈਨੂੰ ਕਹਿਣ ਲੱਗੇ ਕਿ ਆਪ ਅੱਜ ਆਪਾਂ ਮੀਟਿੰਗ ਇਕ ਪੂਲਤੇ ਕਰ ਰਹੇ ਹਾਂ ਮੈਂ ਕਿਹਾ ਠੀਕ ਹੈ ਲੋ ਇਦਾਂ ਦਾ ਮਤਲਬ ਕੰਨ ਦੀ ਅਸੀਂ ਨਾ ਜਦੋਂ ਪਿੰਡ ਗਏ ਬਗਰੌਲ ਉਹ ਪਿੰਡ ਵਾਲੇ ਕਹਿੰਦੇ ਅਸੀਂ ਮੀਟਿੰਗ ਤੁਹਾਡੀ ਆ ਦਿੱਥੇ ਇੱਕ ਪੋਲ ਬਣਾਇਆ ਭਗਵੰਤ ਮਾਨ ਨੇ ਆਪਾਂ ਉੱਥੇ ਪੋਲ ਤੇ ਗੱਲ ਕੀਤੀ ਅਸੀਂ ਜੀ ਉਹ ਸਾਨੂੰ ਪਿੰਡ ਦੀ ਸੱਤ ਤੋਂ ਕੋਈ ਕਿਲੋਕਮੀਟਰ ਤੋਰ ਕੇ ਪਟਿਆਲੇ ਦੇ ਨਾਲ ਹੱਦ ਲੱਗਦੀ ਹੈ ਇਸ ਪਿੰਡ ਦੇ ਬਗਰੌਲ ਦੀ ਅਸੀਂ ਉੱਥੇ ਚਲੇ ਗਏ ਭਗਵਾਨ ਤੁਹਾਨੂੰ ਇੱਕ ਝੂਠ ਬੋਲਿਆ ਲੋਕਾਂ ਦੀ ਕਚਹਿਰੀ 'ਚ ਕਿ ਇੱਕ ਟੀਵੀ ਇੰਟਰਵਿਊ ਕਰ ਰਿਹਾ ਸੀਗਾ ਉੱਥੇ ਜਗਬਾਣੀ ਦੇ ਨਾਲ ਕਿਤੇ ਚੰਡੀਗੜ੍ਹ 'ਚ ਉਹ ਵਾਰੀ ਐਮਪੀ ਬਣਨ ਤੋਂ ਬਾਅਦ ਉੱਥੇ ਟੀਵੀ ਇੰਟਰਵਿਊ 'ਚ ਇਹੰਦਾ ਕਹਿੰਦਾ ਕਿ ਇੱਕ ਮੈਂ ਬਗਰੋਲ ਪਿੰਡ ਗਿਆ ਬਗਰੋਲ ਪਿੰਡ ਵਿੱਚ ਲੋਕਾਂ ਨੇ ਮੈਨੂੰ ਇੱਕ ਡਰੇਨ ਦੇ ਪੁਲ ਦਾ ਮੰਗ ਕੀਤੀ ਮੈਂ ਡਰੇਨ ਦਾ ਪੁਲ ਦੇਖਣ ਤੋਂ ਬਾਅਦ डीसी ਸੰਗਰੂਰ ਨੂੰ ਕਿਹਾ ਕਿ ਇਹਦਾ ਐਸਟੀਮੇਟ ਲਵਾਓ ਕਿ ਕਿੰਨੇ ਦਾ ਪੁਣ ਬਣੇਗਾ ਮੈਂ ਤੁਹਾਨੂੰ ਆਪਣੇ ਪੈਸਿਆਂ ਚੋਂ ਐਮਪੀ ਲੈ ਕੇ 5 ਕਰੋੜ ਰੁਪਏ ਦੇ ਦਊਗਾ ਉਹਨਾਂ ਨੇ ਜਿਹੜਾ ਐਸਟੀਮੇਟ ਲਾਇਆ ਉਹ ਕਹਿੰਦਾ ਡੀਸੀ ਨੇ पीडब्ल्यूडी ਤੋਂ ਜਿਹੜਾ ਐਸਟੀਮੇਟ ਲਿਖਵਾਇਆ ਉਹ ਐਸਟੀਮੇਟ ਬਣਿਆ 1 ਲੱਖ 1 ਕਰੋੜ 8 ਲੱਖ ਰੁਪਏ ਦਾ ਕਹਿੰਦਾ ਮੈਂ ਸੋਚਿਆ ਕਿ ਇਹਦਾ ਬੜਾ ਵੱਡਾ ਪੈਸਾ ਮੈਨੂੰ 50 ਪੈਸੇ ਦੇਣੇ ਪਏ ਤਾਂ ਮੇਰਾ 60 ਲੱਖ ਰੁਪਏ ਲੱਗ ਜਾਣਾ ਕਹਿੰਦਾ ਫਿਰ ਮੈਂ ਇੱਕ ਇੰਜੀਨੀਅਰ ਦੋਸਤ ਸੀ ਮੇਰਾ ਮੈਂ ਉਹਨਾਂ ਨਾਲ ਸੰਪਰਕ ਕੀਤਾ ਇੰਜੀਨੀਅਰ ਦੋਸਤ ਨੂੰ ਮੈਂ ਕਿਹਾ ਵੀ ਐਸਟੀਮੇਟ ਲਾ ਇਸ ਪੁਲ ਦਾ ਅਖਿਉਂ ਨੇ ਪੁਲ ਦਾ ਐਸਟੀਮੇਟ ਲਾ ਦਿੱਤਾ ਸਿਰਫ 8 ਲੱਖ ਰੁਪਏ ਕਹਿੰਦਾ ਜੀ ਮੈਂ 1 ਕਰੋੜ ਰੁਪਇਆ ਪੰਜਾਬ ਦਾ ਬਚਾਇਆ ਤੇ ਮੈਂ ਪੁਲ 8 ਲੱਖ ਪਾ ਦਿੱਤਾ ਉਹ ਪਿੰਡ ਵਾਲੇ ਕਹਿੰਦੇ ਜੀ ਆ ਦੇਖੋ ਪੁਲ ਤੇ ਕੁੱਤੇ ਖੜ ਗਏ ਉਹ ਛੱਤ ਝੰਬੂ ਡਰੇਨ ਆ ਉਹ ਜਦੋਂ ਪੁਲ ਤੇ ਦਿਖਾਇਆ ਉਦੋਂ ਪੁੜੀ ਹੈਗੀਗਾ ਯਾਰ ਕੋਈ ਸਿਰਫ ਦੋ ਪਾਈਪ ਪਏ ਉਹ ਵੀ ਪਿੰਡ ਦਾ ਸਰਪੰਚ ਤਾਰੀਆ ਸ਼ੈਤਕ ਸਰਪੰਚ ਉਧਰ ਆਉਂਦਾ ਉਹ ਕਹਿੰਦਾ ਜੀ ਆ ਲਾਂਗਾ ਪਾਉਣ ਵਾਸਤੇ ਦੋ ਪਾਈਪ ਵੱਡੇ ਨੂੰ ਦੇ ਏਡੇ ਏਡੇ ਪਾਈਪ ਜਿਹੜੇ ਦੋ ਉਹ ਡਰੇਨ ਤੇ ਰੱਖ ਤਾ ਲੋਕ ਉੱਤੋਂ ਤੁਰ ਕੇ ਲੱਗ ਜਾਂਦੇ ਨੇ ਯਾਰ ਏਡਾ ਝੂਠ ਜਿਹੜਾ ਕੋਈ ਪੁਲ ਹੈ ਹੀ ਨਹੀਂਗਾ ਜਿਹੜਾ ਕੋਈ ਬਣਾਇਆ ਹੀ ਨਹੀਂਗਾ ਜਿਹਦਾ ਕੋਈ ਐਸਟੀਮੇਟ ਬਣਿਆ ਹੀ ਨਹੀਂ ਸੀ ਜਿਹਦਾ ਇਹ ਇੰਜੀਨੀਅਰ ਕੋਲ ਦੋਸਤ ਹੀ ਨਹੀਂ ਸੀਗਾ ਏਦਾਂ ਦੇ ਝੂਠੇ ਬੰਦੇ ਸਾਡੇ ਦਾ ਨਾਂ ਖਰਾਬ ਕਰਦੇ ਨੇ ਉਹ ਆਪਣੇ ਮਾਮਲ ਨੂੰ ਖੜੇ ਕਰਕੇ ਕੀ ਕਿਹਾ ਸੀ ਬਰਨਾਲੇ ਦੇ ਦੇ ਵਿੱਚ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ ਅੱਜ ਤੋਂ ਬਾਅਦ ਮੈਂ दारू ਨਹੀਂ ਪੀਂਦਾ ਕਹਿੰਦਾ ਛੋਵ ਵਾਲੀ ਫੜੇਗਾ ਉਹ ਬਰਨਾਲੇ ਦੀ ਦੇਲੀ ਤੋਂ ਬਾਅਦ ਸ਼ਰਾਬ ਤਰੀਕੇ ਡਿੱਗ ਜਾਂਦਾ ਕਿ ਲੋਰ ਤੇ ਡਿੱਗ ਜਾਂਦਾ ਗੁਰਦੁਆਰਾ ਸਾਹਿਬ 'ਚ दारू ਪੀ ਕੇ ਜਾਂਦਾ ਮੈਂ ਤਾਂ ਸਿਰਫ ਕਿਰਦਾਰ ਦੀ ਗੱਲ ਕਰਦਾ ਹਾਂ ਅਗਰ ਅੰਗਰਿਆਂ ਦੇ ਕਿਰਦਾਰ ਦੇ ਲੋਕਾਂ ਨੂੰ ਆਪਾਂ ਆਪਣੇ ਤੇ ਰਾਜ ਕਰਨ ਦੇ ਆਗੇ ਤੇ ਪੰਜਾਬ ਤੋਂ ਆਪਾਂ ਕੀ ਉਮੀਦ ਕਰਾਂਗੇ ਨੌਜਵਾਨਾਂ ਤੋਂ ਇਹੀ ਕਰਾਂਗੇ ਕਿ दारू ਪੀਓ ਝੂਠ ਬੋਲੋ ਕੱਪਾ ਮਾਰੋ ਚੁੱਪ ਕਰੇ ਸਰਾਓ ਕਿੱਕਲੀ ਅਸਮੋਂ ਤੇਰੀ ਬਜਾਤ ਦਾ ਇਵਾਦ ਤੇ ਮੂੰਹ ਤੇ ਕਿਰਤ ਦੇ ਮੂੰਹ ਕਿਤਨੀ ਕਲੀਨ ਵੀ ਸੁਣਿਆ ਸੀ ਤੁਸੀਂ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਕੰਮ ਕੀ ਕੀ ਆ ਸੁਣਾਣਾ ਵਾ ਕਿ ਕੰਮ ਕਰਨਾ ਵਾ ਸਾਡੇ ਬੱਚੇ ਗਸਿਆਂ ਵਿੱਚ ਗਰਸਤ ਨੇ ਸਾਡੇ ਬੱਚੇ ਉਦਾਸ ਹੋ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਉਹਦਾ ਇਹ ਕੋਈ ਹੱਲ ਨਹੀਂ ਹੈ ਸਾਡੀਆਂ ਨੌਕਰੀਆਂ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਦੇ ਲੋਕ ਲੈ ਰਹੇ ਨੇ ਜਿਵੇਂ ਕੋਈ ਕਾਨੂੰਨ ਕਿਹਾ ਕਿ ਹਮਾਚਲ ਦੀ ਤਰ੍ਹਾਂ ਤੇ ਕਾਨੂੰਨ ਪੇਸ਼ ਕਰ ਤੈਨੂੰ ਗੱਲ ਸਮਝ ਨਹੀਂ ਆਉਂਦੀ ਇਸ ਕਰਕੇ ਮੈਂ ਇਸ ਕਾਰਜੋਇਕ ਚੀਮਾ ਦੇ ਨਗਰ ਨਵਸੋ ਬਜ਼ੁਰਗੋ ਨੌਜਵਾਨੋ ਮੈਂ ਤਾਂ ਸਿਰਫ ਇਹ ਕਹਿਣਾ ਆ ਆਪਣੀ ਤਕਦੀਰ ਆਪਣੇ ਹੱਥ ਚ ਲਵੋ ਇਹਨਾਂ ਦੇ ਹੱਥ ਹੱਥ ਛੱਡੂ ਤੇ ਕੇਚਰੀਵਾਲ ਦੇ ਬੱਚੇ ਨੇ ਤੇ ਉਹ ਅੱਜਾ ਵਾਲੇ ਦੇ ਬੱਚੇ ਨਹੀਂ ਗਏ ਇਹਨਾਂ ਨੇ ਤੁਹਾਡਾ ਕਦੀ ਕੁਝ ਨਹੀਂ ਸੁਆਣਾ ਰਾਜਸਮਾ ਦਿੱਤੀਆਂ ਅਮੀਰਾਂ ਨੂੰ ਗੈਰ ਪੰਜਾਬੀਆਂ ਨੂੰ ਨੌਕਰੀਆਂ ਦਿੱਤੀਆਂ ਬਾਹਰਿਆਂ ਨੂੰ ਜਿੰਨੇ ਚੰਗੇ ਅਹੁਦੇ ਪੰਜਾਬ ਸਰਕਾਰ ਦੇ ਐਜੂਕੇਸ਼ਨ 보ਡ ਦਾ ਚੇਅਰਮੈਨ ਰੋਣਾ ਸੀ ਕੇਚਰੀਵਾਲ ਦਾ ਦਿੱਲੋਂ ਬੰਦਾ ਆਇਆ ਮੁਪੀ ਤੋਂ ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਦਾ ਡਿਪਲੋਮੇਟ ਸਾਡੇ ਬੱਚੇ ਦਾ ਅਰਿਆਂ ਚੱਕਰ ਚੱਕਰ ਚੁੱਕੇ ਨੇ ਇਹਨਾਂ ਨੇ ਬਸ ਤੇ ਫੜੇ ਫੁਕੇ ਰੱਖੇ ਹੋਇਆ ਸੋਸ਼ਲ ਮੀਡੀਆ ਤੇ ਗਾੜੀ ਪ੍ਰੋਚ ਕਰਨਾ ਸਿਰੱਖੇ ਹੋਏ ਨੇ ਅਜੰਮੀਆਂ ਨੌਕਰੀਆਂ ਹੋਰ ਵੀ ਦਿੱਤਿਆਂ ਸੋਸ਼ਲ ਮੀਡੀਆ ਤੇ ਸਾਰੇ ਦਿলিউ ਲੋਹਾ ਕੇ ਬਿਠਾ ਕੇ ਚੰਡੀਗੜ੍ਹ ਦੇ ਸੈਕਟਰੀ ਦੇ ਕੋਲ ਬਿਠਾਏ ਤਾਕਤ ਕਿ ਮੈਂ ਸਿਰਫ ਕਹਿਣਾ ਹੈ ਕਿ ਇਸ ਇਲੈਕਸ਼ਨ ਨੂੰ ਇਸ ਅਗਿਆਤ ਨਾਲ ਨਜ਼ਰਾਂ ਦਿਖੋ کہ دو تاناشاہ ایک لیں تانا شاہ دلی مودی جو ہے دشمن ہے, دا دشمن ہے نے اپنے ہونے بہت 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 شکر مانتا اور دوسرا تانا شاہ مورخ منتری بگوت پان اگر تین پاؤں گے ہو سکتا ہوا کہ اے بکایا سماجنا تین سال رہ گیا بندیاں وہ کام کر ਤੁਹਾਡੇ ਘਰਾਂ ਦੇ ਪਹੁੰਚ ਕੇ ਗਲਤੀ ਮਾਫ ਮਹਿਸੂਸ ਕਰਨ ਔਰ ਆਪਣੇ ਕੰਮ ਵਿੱਚ ਸੁਭਾਰ ਕਰਨ ਅਗਰ ਸਿਆਣੇ ਹੋਣਗੇ ਤਾਂ ਜਿਹੜੇ ਕਿ ਲੱਗਦੇ ਨਹੀਂ ਮੈਨੂੰ ਇੰਨੇ ਸਿਆਣੇ ਇਸੇ ਤਰੀਕੇ ਨਾਲ ਮੂੰਖਾਂ ਕੁਛ ਰਣਗੇ ਇਸ ਵੋਟ ਪਾ ਕੇ ਤੁਸੀਂ ਮੈਨੂੰ ਕਾਮਯਾਬ ਕਰੋ ਮੈਂ ਤੁਹਾਡਾ ਵਕੀਲ ਬਣ ਕੇ ਦੇਸ਼ ਦੀ ਪਾਰਲੀਮੈਂਟ ਵਿੱਚ ਕਿਸਾਨਾਂ ਦੇ ਖੇਤ ਮਜ਼ਦੂਰਾਂ ਦੇ ਕਿਰਤੀਆਂ ਦੇ ਕਾਮਿਆਂ ਦੇ ਲਤਾੜੇ ਹੋਿਆਂ ਦੇ ਪਛੜੇ ਹੋਿਆਂ ਦੇ ਦਲਿਤਾਂ ਦੇ ਔਰ ਸਾਰੇ ਛੋਟੇ ਦੁਕਾਨਦਾਰ ਛੋਟੇ ਵਪਾਰੀ ਦੇ ਉਤੇ ਸਾਰੇ ਚੱਕਰਾਂ ਮੇਰਾ ਥੋੜਾ ਗਲਾ ਵੀ ਸਾਥ ਨਹੀਂ ਦੇ ਰਿਹਾ ਕਿਉਂਕਿ ਮੈਨੂੰ ਤਾਂ ਹੁਣ 50 ਦਿਨ ਹੋ ਗਏ ਤਕਰੀਬਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਔਰ ਮੈਂ ਜਿਹੜਾ ਬੋਲਦਾ ਮੈਂ ਢਿੱਡ ਤੋਂ ਬੋਲਦਾ ਮੈਂ ਜਜ਼ਬਾਤੀ ਆਦਮੀ ਆ ਮੈਂ ਹਮੇਸ਼ਾ ਦਿਲ ਤੋਂ ਚੱਲਿਆ ਮੈਂ ਕਦੇ ਦਿਮਾਗ ਤੋਂ ਛੱਤਰ ਪੁਣਾ ਨਹੀਂ ਕੀਤਾ ਜ਼ਿੰਦਗੀ 'ਚ ਔਰ ਇਸ ਜੋ ਮੈਂ ਪੰਜਾਬ ਲਈ ਕੀਤਾ ਉਹਦੀ ਕੀਮਤ ਵੀ ਅਦਾ ਕੀਤੀ ਆ ਬਹੁਤ ਮੁਕਦਮੇ ਚੱਲੇ ਜੇਲਾ ਜੀ ਸੁੱਕਿਆ ਗਿਆ ਪਰ ਕੋਈ ਗੱਲ ਨਹੀਂ ਮੈਂ ਜਿੱਥੇ ਖੜਾ ਆ ਉੱਥੇ ਖੜਾ ਆ ਤੁਮੇ ਤੁਹਾਨੂੰ ਇਹ ਵੀ ਸ਼ਮਤ ਨਾ ਚੋਣਾ ਕਿ ਜੇ ਤੁਸੀਂ ਮੈਨੂੰ ਵੋਟ ਪਾ ਕੇ ਭੇਜੋਗੇ ਮੈਂ ਪਾਰਲੀਮੈਂਟ ਵਿੱਚ ਆ ਕੇ ਬੰਦੀ ਸਿੰਘਾਂ ਦੀ ਗੱਲ ਕਰੂੰਗਾ ਜਿਹੜੀ ਕਿਸੇ ਐਮਪੀ ਨੇ ਨਹੀਂ ਕੀਤੀ ਮੈਂ ਜਾ ਕੇ ਐਮਐਸਏ ਵਰਗੇ ਕਾਲੇ ਕਾਨੂੰਨਾਂ ਦਾ ਯੂਆਪਾ ਵਰਗੇ ਕਾਲੇ ਕਾਨੂੰਨਾਂ ਦਾ ਵਿਰੋਧ ਕਰੂੰਗਾ ਮੈਂ ਜਿਹੜਾ ਕਰਜ਼ਾ ਚੜਿਆ ਕਿਸਾਨਾਂ ਤੇ ਖੇਤ ਮਜ਼ਦੂਰਾਂ ਤੇ ਪੰਜਾਬ ਦੇ ਵਿੱਚ ਕਿਉਂਕੀ ਆਤਮਹੱਤਿਆ ਕਰ ਰਹੇ ਮੈਂ ਇਹਨਾਂ ਦੀ ਗੱਲ ਕਰੂੰਗਾ ਮੈਂ ਸਰਹੂਰ ਵਿੱਚ ਪੈਲੇ ਹੋਏ ਕੈਂਸਰ ਵਿੱਚ ਧਰਤੀ ਦਾ ਪਾਣੀ ਜੋ ਫੈਕਟਰੀਆਂ ਦੇ ਗੰਦ ਨੇ ਸਾਡਾ ਗੰਦਲਾ ਕਰਤਾ ਮੈਂ ਇਹਦੀ ਵੀ ਗੱਲ ਕਰੂੰਗਾ ਮੈਂ ਪੰਜਾਬ ਵੈਸੇ ਵੀ ਜ਼ਮੀਨ ਹੇਠਲੇ ਪਾਣੀ ਦਾ ਸਤਾਰ ਜੋ ਬਹੁਤ ਤੇਜ਼ੀ ਨਾਲ نیچے ਗਿਆ ਅਜ ਸਮਰੂਹੋ ਰੈੱਡ ਜ਼ੋਨ ਵਿੱਚ ਸਾਡਾ ਪਾਣੀ ਜਿਹੜਾ ਟੂਬਲਾਂਾਂ ਤੇ ਵੀ ਕੋਈ ਵਿਸ਼ੇਸ਼ ਪ੍ਰਾਈਵੇਟ ਸੈਕਟਰ ਵਿੱਚ ਵੱਡਾ ਪ੍ਰੋਜੈਕਟ ਵੀ ਕੋਈ ਵਿਸ਼ੇਸ਼ ਪ੍ਰਾਈਵੇਟ ਸੈਕਟਰ ਵਿੱਚ ਵੱਡਾ ਪ੍ਰੋਜੈਕਟ ਆਵੇ ਤਾਂ ਕਿ ਸਮਰੂਹ ਦੇ ਜ਼ਿਲ੍ਹੇ ਦੇ ਨੌਜਵਾਨਾਂ ਨੂੰ ਤੇ ਬੱਚਿਆਂ ਤੇ ਲੜਕੀਆਂ ਨੂੰ ਕੋਈ ਅੱਛੇ ਜੋਬਸ ਮਿਲ ਸਕਣ ਇਹ ਸਾਰੀਆਂ ਗੱਲਾਂ ਮੁੱਖ ਸਰਪੋਰਟ ਤੇ ਮੈਂ ਕਰਨ ਦੀ ਵਚਨਬੱਧ ਹਾਂ ਮੈਂ ਤੁਹਾਡਾ ਸਭ ਦਾ ਇਸ ਸਾਥ ਵਿੱਚ ਇਕੱਠੇ ਹੋਣ ਤੇ ਔਰ ਸਾਡੀ ਗੱਲ ਇਤਮਾਨ ਨਾਲ ਸੁਣਨ ਵਾਸਤੇ ਤੁਰ ਬਹੁਤ ਬਹੁਤ ਸਾਰਾ ਸ਼ੁਕਰੀਆ ਕਰਦਾ ਇੱਕ ਵਾਰ ਪਿਆਰ ਨਾਲ ਫਤਿਹ ਬਲਾਦ ਦੇ ਵਿੱਚ ਗੱਲਾਂ ਚੰਗੀਆਂ ਲੱਗੀਆਂ ਇੱਕ ਵਾਰੀ ਤਾੜੀ ਜ਼ਰੂਰ ਮਾਰ ਦੇਣਾ ਕਿ ਇਹ ਵੀ ਸਾਡੀ ਖਲਾਕ ਪਈ ਹੈ ਤੁਹਾ ਦਾ ਸਾਰਿਆਂ ਨੂੰ ਬਹੁਤ ਬਹੁਤ ਸ਼ੁਕਰੀਆ ਇੱਕ ਗੱਲ ਪੁੱਛ ਸਰ ਕਿ ਨਿਸ਼ਾਨ ਤਾਂ ਮੇਰੇ ਕੋਲ ਕਾਂਗਰਸ ਦਾ ਹੀ ਆ ਕਿਉਂਕਿ ਕਿਸੇ ਪਾਰਟੀ ਦਾ ਨਿਸ਼ਾਨ ਲੈ ਕੇ ਲੜਨਾ ਨਾ ਲੈਣਾ ਪਰ ਜਦੋਂ ਤੁਸੀਂ ਮੈਨੂੰ ਐਮਪਟੀ ਬਣਾ ਕੇ ਭੇਜੋਗੇ میں اپنی پارٹی دی راجنیتی اتے اٹھ کے سمچے سروپ کے چنے چنگے نڈر ہو کے چھپوں گا میں کسی کو گھمراؤں گا اور نہ میں پیچھے کسی کے کہنے کے لا چکا واحر جی کا خالصہ واحد